ਫਿਲੌਰ ਵਿਖੇ ਰਾਮਲੱਲਾ ਪ੍ਰਾਣ ਪ੍ਰਤਿਸ਼ਠਾ ਅਤੇ ਛੱਬੀ ਜਨਵਰੀ ਗਣਤੰਤਰ ਦਿਵਸ ਨੂੰ ਮੁੱਖ ਰੱਖਦਿਆਂ ਜ਼ਿਲ੍ਹਾ ਜਲੰਧਰ ਪੁਲਿਸ ਵੱਲੋਂ ਐਸ ਕੇ ਰਾਮਪਾਲ ਏਡੀਜੀਪੀ, ਮੁਖਵਿੰਦਰ ਸਿੰਘ ਭੁੱਲਰ ਐਸਐਸਪੀ ਜਲੰਧਰ ਦਿਹਾਤੀ, ਮੈਡਮ ਮਨਜੀਤ ਕੌਰ ਐਸਪੀ ਜਲੰਧਰ ਤੇ ਹੋਰਨਾਂ ਸੀਨੀਅਰ ਪੁਲਿਸ ਅਧਿਕਾਰੀਆਂ ਤੋਂ ਇਲਾਵਾ ਐਸਐਚਓ ਫਿਲੌਰ, ਗੁਰਾਇਆ ਅਤੇ ਬਿਲਗਾ ਦੇ ਪੁਲਿਸ ਮੁਲਾਜ਼ਮਾਂ ਵੱਲੋਂ ਫਲੈਗ ਮਾਰਚ ਕੱਢਿਆ ਗਿਆ। ਇਸ ਮੌਕੇ ਰੇਲਵੇ ਸਟੇਸ਼ਨ, ਵੱਖ-ਵੱਖ ਬੱਸ ਅੱਡਿਆਂ ਤੇ ਧਾਰਮਿਕ ਸਥਾਨਾਂ ਦਾ ਨਿਰੀਖਣ ਕੀਤਾ ਗਿਆ। ਇਸ ਮੌਕੇ ਗੱਲਬਾਤ ਕਰਦਿਆਂ ਪੁਲਿਸ ਅਧਿਕਾਰੀਆਂ ਨੇ ਫਿਲੌਰ ਵਾਸੀਆਂ ਨੂੰ ਇਲਾਕੇ ਵਿੱਚ ਅਮਨ ਸ਼ਾਂਤੀ, ਆਪਸੀ ਭਾਈਚਾਰਾ ਤੇ ਸਦਭਾਵਨਾ ਬਣਾਈ ਰੱਖਣ ਦੀ ਅਪੀਲ ਵੀ ਕੀਤੀ। ਇਸ ਤੋਂ ਇਲਾਵਾ ਏਡੀਜੀਪੀ ਰਾਮਪਾਲ ਨੇ ਧਾਰਮਿਕ ਅਤੇ ਸਮਾਜ ਸੇਵੀ ਜਥੇਬੰਦੀਆਂ ਨੂੰ ਅਪੀਲ ਕੀਤੀ ਕਿ ਇਲਾਕੇ ਵਿੱਚ ਸ਼ਾਂਤੀ ਬਣਾਈ ਰੱਖਣ ਲਈ ਪੁਲਿਸ ਨਾਲ ਸਹਿਯੋਗ ਕਰਨ। ਉਹਨਾਂ ਨਾਲ ਹੀ ਥਾਣਾ ਪੁਲਿਸ ਮੁਖੀਆਂ ਨੂੰ ਕਿਹਾ ਕਿ ਉਹ ਆਪਣੇ ਆਪਣੇ ਇਲਾਕਿਆਂ ਵਿੱਚ ਦਿਨ ਰਾਤ ਪੁਲਿਸ ਗਸ਼ਤ ਕਰਨ ਤੇ ਸ਼ਰਾਰਤੀ ਅਨਸਰਾਂ ਤੇ ਪੈਣੀ ਨਜ਼ਰ ਰੱਖਣ।
ਇਹ ਚੈਕਿੰਗ ਅਭਿਆਨ ਸਾਡਾ ਸਵੇਰ ਤੋਂ ਹੀ ਲਾਗੂ ਹੋ ਰੱਖਿਆ। ਇਹਦੇ ਵਿੱਚ ਜਿੱਦਾਂ ਮੈਂ ਪਹਿਲਾਂ ਵੀ ਤੁਹਾਨੂੰ ਦੱਸਿਆ ਹੈ ਕਿ ਅ, ਅਸੀਂ ਮਾਰਕੀਟ ਪਲੇਸਿਸ ਚੈੱਕ ਕੀਤੀਆਂ ਨੇ, ਬੱਸ ਅੱਡੇ ਦਾ cordon and search operation, railway station the force ਅਜੇ ਹੁਣੇ ਕੱਟ ਕਰਕੇ ਹਟੀ ਹੈ। ਔਰ ਅੱਜ ਜਿੱਦਾਂ ਦੱਸਿਆ, ਪਹਿਲਾਂ ਵੀ ਦੱਸਿਆ ਗਿਆ ਕਿ ਅੱਜ ਅ, ਰਾਮ ਭਗਵਾਨ ਜੀ ਦਾ ਪ੍ਰਾਣ ਪ੍ਰਤਿਸ਼ਠਾ ਦਾ ਸੈਰੇਮਨੀ ਹੈ, ਤੇ ਇਸ ਕਰਕੇ ਉਹ ਚੀਜ਼ ਨੂੰ ਵੀ ਮੁੱਖ ਰੱਖਦਿਆਂ ਹੋਇਆ ਮੰਦਰਾਂ ਦੇ ਲਾਗੇ ਚਾਗੇ ਦੀ ਸਿਕਿਉਰਿਟੀ ਜਿਹੜੀ ਆ ਵਧਾਈ ਗਈ ਹੈ। ਸਪੈਸ਼ਲ ਨਾਕੇ ਵੀ ਅਸੀਂ ਲਗਾ ਰਹੇ ਹਾਂ। ਸ਼ਹਿਰ ਦੇ ਵਿੱਚ ਵੀ ਮੇਨ ਮੇਨ ਪੁਆਇੰਟਾਂ ਤੇ ਚੈੱਕ ਕੀਤਾ ਜਾ ਰਿਹਾ। ਜਿੰਨੀਆਂ ਸਰਕਾਰੀ ਬਿਲਡਿੰਗਾਂ ਨੇ ਛੱਬੀ ਜਨਵਰੀ ਦੇ ਉਪਲਕਸ਼ ਦੇ ਵਿੱਚ, ਉਹਨਾਂ ਤੇ ਵੀ ਸਿਕਿਉਰਿਟੀ ਥੋੜ੍ਹੀ ਜਿਹੀ ਵਧਾ ਵਧਾ ਰੱਖੀ ਹੈ। ਛੱਬੀ ਜਨਵਰੀ ਦੀ ਸਿਕਿਉਰਿਟੀ ਅਰੇਂਜਮੈਂਟਸ ਨੂੰ ਪਲੇਸ ਦੇ ਕਰਨ ਵਿੱਚ ਉਹਦੀ ਐਂਟੀ ਸੈਬੋਟੇਜ ਚੈੱਕ ਵੀ ਕੀਤੀ ਜਾਏਗੀ, D minus seventy two, D minus seventy twenty four, ਫਿਰ ਉਸ ਦਿਨ ਵਾਸਤੇ ਇਹ ਸਾਰੀਆਂ ਅਰੇਂਜਮੈਂਟ ਪਲੇਸ ਦੇ ਵਿੱਚ ਕੀਤੇ ਜਾ। ਉਹਨਾਂ ਨੂੰ ਮੈਸੇਜ ਇਹ ਹੈ ਕਿ ਪੰਜਾਬ ਪੁਲਿਸ ਪਹਿਲਾਂ ਦੀ ਤਰ੍ਹਾਂ ਹੁਣ ਜ਼ਿਆਦਾ ਅਲਰਟ ਹੈ। ਕੋਈ ਵੀ ਤੁਸੀਂ ਅਗਰ ਸ਼ਰਾਰਤੀ ਐਕਟੀਵਿਟੀ ਕਰਦੇ ਹੋ ਤਾਂ ਬਖਸ਼ਿਆ ਨਹੀਂ ਜਾਏਗਾ, ਸਖਤੀ ਨਾਲ ਕੁਚਲ ਦਿੱਤਾ ਜਾਏਗਾ।